ਸਾਡਾ ਚੈਲੰਜ ਆ, ਅਸੀਂ ਰੋਕਾਂਗੇ ਇਹਨਾਂ ਨੂੰ ਡਾਂਗ ਫੇਰ ਫੇਰ ਕੇ, ਜਾਂ ਜਿਹਨੇ ਜੋ ਕਰਨਾ ਕਰ ਲਵੇ। ਅਸੀਂ ਕਿਤੇ ਲੰਡੂ ਬੰਜੂ ਨਹੀਂ ਜੁੱਟੇ ਫਿਰਦੇ, ਸਾਨੂੰ ਪਰਚੇ ਦੀ ਕੋਈ ਪਰਵਾਹ ਨਹੀਂ। ਪਰਚੇ ਪਹਿਲੇ ਚਾਰ ਨੇ ਜੇ ਹੋਰ ਹੋ ਜੀ, ਸਾਨੂੰ ਕੋਈ ਪਰਵਾਹ ਨਹੀਂ।
ਨਾ ਅਸੀਂ ਆ ਜੇ ਕੁੱਤੇ ਬੰਦਿਆਂ ਤੋਂ ਡਰਦੇ ਆ। ਜੇ ਪੈਸੇ ਦੀ ਘਮੇਰ ਹੋਊਗੀ ਫੋਰਚੂਨਰ ਦੀ, ਵਿੱਚੇ ਫੂਕ ਦਾਂਗੇ ਫੋਰਚੂਨਰ ਦੇ ਅੱਗ ਲਾ ਕੇ। ਜੇ ਦੱਲਾ ਔਰ ਇਹ ਜਰਦੇ ਦੀ ਇਜਾਜ਼ਤ ਦਊਗਾ, ਇਹਦਾ ਮਲੀਆ ਮੇਟ ਕਰ ਦਾਂਗੇ ਇਹਦੇ ਖਾਨਦਾਨ ਦਾ।
ਉਹ ਸਾਡੇ ਹੀ
ਬਾਬਾ ਜੀ, ਆਹ ਦੇਖੋ, ਤੰਬਾਕੂ ਰੋਕ ਰਿਹਾ, ਸਾਨੂੰ ਚੈਲੰਜ ਕਰ ਰਿਹਾ ਹੈ ਇਹ। ਜੇ ਗੁਰੂ ਘਰ ਦੇ ਉਰੇ ਮਹਾਰਾਜ ਦੇ ਆਹ ਢੇਰੀਆਂ ਲੱਗੀਆਂ ਹੋਈਆਂ ਨੇ, ਕਹਿੰਦਾ ਤੁਸੀਂ ਇਹ ਗਲਤ ਕਰਦੇ ਹੋ ਲੋਕਾਂ ਦੀ ਜੇਬਾਂ ਚੋਂ ਕੱਢ ਕੇ।
ਬਹੁਤ ਮਾੜੀ ਗੱਲ ਹੈ। ਹਾਂ, ਦੇਖ ਲਿਆ, ਆ ਦੇਖ ਲਿਆ, ਦੇਖ ਲਿਆ, ਦੇਖ ਲਿਆ ਜੀ।
ਕਹਿੰਦਾ ਇਹ ਬਹੁਤ ਵਧੀਆ ਲੋਕ ਖਾਂਦੇ ਨੇ ਤੇ ਦਰਬਾਰ ਸਾਹਿਬ 'ਚ ਲੈ ਕੇ ਜਾਂਦੇ ਨੇ। ਆਹ ਮਨਾਣੇ ਵਾਲਾ ਕਹਿ ਰਿਹਾ ਬਹੁਤ ਵਧੀਆ, ਸਾਡੇ ਤੋਂ ਛਲੋਤਰ ਲੈ ਕੇ ਗਿਆ ਚੱਕ ਕੇ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਵੀ ਖਾਂਦਾ ਹੋਊਗਾ।
ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਸ਼੍ਰੋਮਣੀ ਕਮੇਟੀ ਨੂੰ ਬੇਨਤੀ ਆ ਵੀ ਇਹੋ ਜਿਹੇ ਨਾ ਉਰੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਜਿਹੜੇ ਉਰੇ ਤੰਬਾਕੂ ਨੂੰ ਪ੍ਰਮੋਟ ਕਰਦੇ ਨੇ।
ਇਹਨਾਂ ਨੇ ਲੰਗਰ ਦੀ ਜਿਹੜਾ ਨਸ਼ਾ ਸਾਡਾ ਸ਼ਾਸਤਰ ਖੋਹ ਕੇ ਲਾ ਲਿਆ, ਸਾਡੇ ਸ਼ਾਸਤਰ ਲੈ ਲਓ।
ਉਹ ਜਿਹੜਾ ਮੁੱਛੜ ਆ ਨਾ, ਉਹ ਸ਼ਾਸਤਰ ਉਹਰੇ ਦੇ ਕੇ ਜਾਊਗਾ ਆਪਣੇ ਆਪ, ਆਪਣੇ ਆਪ ਦੇ ਕੇ ਜਾਊਗਾ ਉਹ।
ਉਹ ਜਿਹੜਾ ਸ਼ਾਸਤਰ ਖੋਹ ਲਿਆ, ਅਸੀਂ ਸ਼ਾਸਤਰ ਲੈ ਕੇ ਰਹਾਂਗੇ। ਉਹਨੂੰ ਕਹ ਤਿਆਰ ਬਰ ਤਿਆਰ ਰਹੇ।
ਉਹਨੂੰ ਕਹ ਬੰਦਿਆਂ ਵਾਂਗ ਉਰੇ ਕਹਿ ਜਾ, ਅਸੀਂ ਸੁਨੇਹਾ ਦੇਣ ਲੱਗਿਆ ਫੌਜ ਨੂੰ, ਉਹਨੂੰ ਕਹ ਬੰਦਿਆਂ ਵਾਂਗ ਆ ਜਾ, ਅਸੀਂ ਘੋੜੇ ਬੰਨ੍ਹਣੇ ਨੇ ਲੰਗਰ ਜਾ ਕੇ।
ਉਹਨਾਂ ਦਾ ਉਹਨੂੰ ਕਹ ਅਸੀਂ ਉਹਨੂੰ ਦੇਖਿਆ, ਉਹ ਕੱਲ ਵੀ ਬੋਲਦਾ ਨਹੀਂ। ਅਸੀਂ ਕੱਲ ਵੀ ਉਹਨੂੰ ਬੇਨਤੀ ਕਰੀ ਆ। ਹੁਣ ਉਹਨੂੰ ਸੌਦਾ ਲੱਗੂਗਾ ਹੀ ਲੱਗੂਗਾ। ਉਹਨੂੰ ਜਿੱਥੇ ਮਰਜ਼ੀ ਉਹਨੂੰ ਕਰੋ, ਉਹਨੂੰ ਖਾਲਸਾ ਪੰਥ ਛੱਡਦਾ ਨਹੀਂ।
ਉਹਨੂੰ ਕਹ ਜਿਹਦਾ ਜ਼ੋਰ ਲਾਉਣਾ ਲਾ ਲਵੇ, ਮੋਹਾਲੀ ਚ ਜਿਹਦਾ ਲਾਉਣਾ ਲਾ ਲਵੇ।
ਉਹਨੇ ਖਾਲਸਾ ਪੰਥ ਨਾਲ ਮੱਥਾ ਲਾਇਆ, ਉਹ ਖਾਲਸਾ ਪੰਥ ਤੈਨੂੰ ਛੱਡਦਾ ਨਹੀਂ। ਓਏ ਆ ਰਿਹਾ ਚੜ ਕੇ, ਚਲੋ ਹੁਣ ਚੜ ਕੇ ਆ ਰਿਹਾ।
ਉਹਨੂੰ ਵੱਢਾਂਗੇ, ਜਿਹੜਾ ਚੜ ਕੇ ਆਊਗਾ ਦੰਦ ਕੱਢੀ ਵੱਢਣ ਵੱਢਾਂਗੇ।
ਇਹ ਸਾਡਾ ਚੈਲੰਜ ਆ ਤੈਨੂੰ।
ਚੱਲ ਉਹਨੂੰ ਸੁਨੇਹਾ ਦੇ ਦੋ,
ਓਏ ਬਾਬਾ ਜੀ, ਤੰਬਾਕੂ ਵਾਲਿਆਂ ਨੇ
ਕੀ ਗੱਲ ਹੋ ਗਈ ਬਾਬਾ ਜੀ, ਕੀ ਗੱਲ?
ਸਲੋਤਰ ਲੈ ਕੇ ਗਿਆ। ਉਹਨੂੰ ਕਹ ਸਲੋਤਰ ਲੈ ਜਾ,
ਮਦਦ ਕਰਦੇ ਨੇ ਇਹ।
ਅੱਛਾ,
ਇੱਥੇ ਜਿਹੜਾ ਨਸ਼ਾ ਵੇਚਦੇ ਉਹਨਾਂ ਦੀ ਮਦਦ ਕਰਦੇ ਨੇ।
ਬੰਦਿਆਂ ਵਾਂਗ ਨਹੀਂ ਵੱਢ ਦਾਂਗੇ।
ਸਾਡੇ ਸ਼ਾਸਤਰ ਖੋਹ ਕੇ ਲੈ। ਨਹੀਂ, ਅਸੀਂ ਲੈਣੀ, ਅਸੀਂ ਦੂਰੋਂ ਲੈਣਾ ਸੀ, ਆ ਨਹੀਂ ਲੈਣਾ, ਅਸੀਂ ਲੈ ਕੇ ਰਖਣਾ।
ਹੋਰ ਸਲੋਤਰ ਲੈ ਕੇ ਗਿਆ, ਸ਼ਬਦ ਨਹੀਂ ਹੈਗਾ ਸਾਡਾ ਉਹ।
ਅਸੀਂ ਆਪੇ ਲੈ ਲਾਂਗੇ,
ਓ ਚੱਲੋ ਵੀਰ, ਤੁਸੀਂ ਸਾਰੇ ਚੱਲੋ, ਕੀ ਕਰਦੇ ਹੋ?
ਅਸੀਂ ਆਪੇ ਲੈ ਲਾਂਗੇ, ਅਸੀਂ ਲੈਣ ਜਾਣਦੇ ਹਾਂ।
ਚਲੋ ਵੀ ਚਲੋ, ਟੋਰ ਵੀ ਤੂੰ ਵੀ ਟੋਰ, ਚਲੋ ਵੀ।
ਅਸੀਂ ਸਾਡੇ ਕੋਲ ਸ਼ਾਸਤਰ ਲੈ ਕੇ ਨਾ ਆਇਓ, ਅਸੀਂ ਆਪੇ ਲੈ ਕੇ ਆਵਾਂਗੇ। ਅੰਦਰ ਵੜ ਕੇ ਲੈ ਕੇ ਆਵਾਂਗੇ ਅੰਦਰ।
ਕਾਹਦੇ ਕਾਹਦੇ ਸ਼ਾਸਤਰ ਲੈ ਗਏ ਆਪ? ਤੁਹਾਡੇ ਤੋਂ ਲੈ ਗਈ ਸ਼ਾਸਤਰ?
ਸਾਤੋਂ ਇਹਨਾਂ ਨੇ ਆ ਲੰਗਰ ਵਾਲੇ ਖੋਹ ਕੇ ਲੈ ਕੇ ਸਾਤੋਂ।
ਆ ਦੇਖ ਵੀਰੇ, ਉਹਦੇ
ਆ ਲੰਗਰ ਵਾਲੇ
ਅੱਛਾ,
ਤਮਾਕੂ ਇੱਧਰ।
ਹਾਂ।
ਹਾਂ,
ਮੈਨੂੰ ਇੱਕ ਜਾ ਕੇ ਆਉਣਾ।
ਨਹੀਂ ਬਾਬਾ, ਅਸੀਂ ਆਪਣੀ ਹਿੰਮਤ ਨਾਲ ਲਵਾਂਗੇ ਹੁਣ।
ਓਏ ਅਸੀਂ ਆਪਣੀ ਜੁੱਤ ਨਾਲ ਲਵਾਂਗੇ ਯਾਰ, ਕਮਾਲ ਦੀ ਗੱਲ ਹੈ।
ਉਹ ਚਿੰਤਾ ਮੈਂ ਨਾ ਚੈਲੰਜ ਕਰਦਾ ਉਹ, ਉਹਨੂੰ ਕਹਿਦਾ ਜਿੱਥੇ ਮਰਜ਼ੀ ਲੁਕ ਜਾ।
ਠੀਕ ਹੈ, ਠੀਕ ਹੈ। ਨਹੀਂ, ਖੋ ਕੇ ਕਿਵੇਂ ਲੈ ਗਈ ਸ਼ਾਸਤਰ ਮਤਲਬ?
ਅਸੀਂ ਇੱਥੇ ਸੌਦਾ ਲਾਉਂਦੇ ਸੀਗੇ ਜਿਹੜਾ ਤੰਬਾਕੂ ਵਾਲੇ ਨੇ, ਉਹ ਸਾਡੇ ਸ਼ਾਸਤਰ ਖੋਲੇ ਉਹਨਾਂ ਨੇ ਆ ਕੇ, ਅਸੀਂ ਰੋਕ ਰਹੇ ਜੀ ਉਹਨਾਂ ਨੂੰ।
ਹਾਂਜੀ ਹਾਂਜੀ। ਅੱਛਾ ਜੀ, ਤੁਸੀਂ ਰੋਕ ਰਹੇ ਸੀ ਜਿਹੜੇ? ਠੀਕ ਹੈ, ਠੀਕ ਹੈ,
ਹਾਂਜੀ, ਇਹ ਸਾਡੇ ਸਰਦਾਰ ਹੈ, ਇਹੀ ਸਿਰ ਚੜਾਉਂਦੇ ਨੇ ਇਹਨਾਂ ਨੂੰ। ਇਹ ਸਾਡੇ ਤਾਂ ਹੀ ਬੇਅਦਬੀਆਂ ਹੁੰਦੀਆਂ ਨੇ।
ਇੱਧਰ ਇੱਧਰ ਵੀਰੇ,
ਜੇ ਨਹੀਂ ਸਾਡੇ ਬੇਅਦਬੀਆਂ ਨਾ ਹੁਣ, ਜੇ ਸਾਡੇ
ਠੀਕ ਹੈ,
ਇਹ ਬੇਅਦਬੀ ਆ, ਇਹ ਕਰਾ ਰਿਹਾ ਏ।
ਲੰਡੂ ਆ, ਸਾਡੇ ਲੰਡਰ ਆਹ ਲੰਡਰ ਇਹੋ ਜਿਹੇ ਆ ਮਸੰਦ, ਆ ਮਸੰਦ ਸਾਡੇ ਇਹੋ ਜਿਹੇ।
ਆ ਮਨਾਣੇ ਪਿੰਡ ਦਾ ਬਾਬਾ ਜੀ ਇੱਕ ਸਾਹਮਣੇ ਮੁੱਛੜ, ਉਹ ਕਹਿੰਦਾ ਤੁਸੀਂ ਜਰਦਾ ਰੋਕ ਰਹੇ ਹੋ, ਗਲਤ ਕਰ ਰਹੇ ਹੋ।
ਠੀਕ ਹੈ ਜੀ।
ਵੀ ਜੇ ਅਸੀਂ
ਮੇਰੀ ਗੱਲ ਸੁਣੋ, ਅਸੀਂ ਜਰਦੇ ਨੂੰ ਨੀ ਰੋਕਦੇ, ਜਰਦੇ ਦੀ ਪੁੜੀਆਂ ਕਢਾਓ ਬਾਈ। ਇੱਧਰ ਕਰ ਵੀਰੇ,
ਆਹ ਰੱਖ ਬਈਆਂ,
ਨਹੀਂ
ਜਰਦੇ
ਆਹ ਰੱਖ ਬਈਆਂ,
ਨਹੀਂ ਨਹੀਂ, ਫੇਰ ਉਹ ਕਾਹਦੇ ਵਾਸਤੇ ਆਇਆ ਸੀਗਾ ਸਾਡੇ ਕੋਲ?
ਦੀਆਂ ਪੁੜੀਆਂ ਕਢਾਓ, ਕਿਸੇ ਨੂੰ ਕੁੱਟੋ ਨਾ ਬਾਈ।
ਉਹ ਮੂੰਹ ਨਾਲ ਨਹੀਂ ਗੱਲ ਕਰ ਸਕਦਾ ਹੈਗਾ ਸਾਡੇ ਨਾਲ ਆ ਕੇ।
ਹਾਂ,
ਵੀਰੇ, ਮੂੰਹ ਨਾਲ
ਉਹ ਛਲੋਤਰ ਲੈ ਕੇ ਜਾਂਦਾ ਕੀ ਮਤਲਬ ਆ ਉਹਦਾ?
ਅਸੀਂ ਬਹਿ ਕੇ ਹੀ ਕਰ ਰਹੇ ਹਾਂ ਵੀਰੇ।
ਉਹਨੂੰ ਦੱਸ ਦੀ ਕਿ ਛਲੋਤਰ ਆਪਣੇ ਆਪ ਲੈ ਕੇ ਜਾਊਗਾ। ਨਹੀਂ ਆਏ ਅਸੀਂ ਘੋੜੇ ਲੈ ਕੇ, ਦੱਸਦੇ ਆ ਉਹਨੂੰ।
ਘੋੜੇ ਸਾਡੇ ਦੂਰ ਨਹੀਂ ਉੱਥੇ ਤੇ ਇੱਥੇ
ਉਹਨੂੰ ਸੁਨੇਹਾ ਦੇ ਜਾ ਕੇ, ਤੂੰ ਘਰ ਆ ਗਏ ਅਸੀਂ।
ਕੋਈ ਗੱਲ ਨਹੀਂ, ਨਾਲ ਹੈ।
ਖੂਨ ਖਰਾਬਾ ਹੋਊਗਾ। ਉਹਨੂੰ ਬੰਦਿਆਂ ਨੂੰ ਕਹਿੰਦੇ ਆ ਕੇ ਮਾਫੀ ਮੰਗੇ।
ਅਸੀਂ ਕੀ ਰਿਪਰੈਜ਼ੈਂਟ ਕਰ ਰਹੇ ਹੋ ਤੁਸੀਂ? ਉਹਨੂੰ ਪੁੱਛ ਕੋਈ ਖਾਲਸਾ ਬਾਬਰ ਹੈਗੀ ਆ, ਖਾਲਸਾ ਪੰਥ ਕੋਲ ਹੈਗੀ ਆ।
ਨਹੀਂ ਮੰਗਾਂਗੇ, ਸਾਡੇ ਕੋਲ ਹੈਗੀ ਆ
ਮੈਂ ਮੰਨਦਾ ਵੀਰੇ ਬਾਬਰਾ, ਪਰ ਆਪਾਂ ਕਦੇ ਆਪਾਂ ਆਪਣੇ ਦਿਨ ਕਿਹੜੇ ਚੱਲਦੇ, ਆਪਾਂ ਕੀ ਕਰ ਰਹੇ ਹਾਂ?
ਹਾਂ
ਚੱਲ ਬਾਬਾ, ਬਾਬਾ, ਹੈਲੋ ਬਾਈ।
ਓਏ ਇਹ ਕੀ ਕਰ ਰਿਹਾ? ਤੁਹਾਨੂੰ ਇਹ ਨਹੀਂ ਲੱਗਦਾ?
ਉਹ ਵੀਰੇ ਜਰਦਾ
ਯਾਰ ਤੈਨੂੰ ਇਹ ਨਹੀਂ ਲੱਗਦਾ ਹੈਗਾ ਵੀ ਦਰਦਾ ਕਢਾ ਰਹੇ ਨੇ?
ਯਾਰ ਕਢਾਓ, ਮੈਂ ਕਹਿੰਦਾ ਕਢਾਓ ਯਾਰ।
ਹੋਰ ਕਿਹਨੂੰ ਕੁੱਟਿਆ? ਕਿਹਨੂੰ ਦੱਸੋ, ਕਿਹਨੂੰ ਬੁਲਾਇਆ ਸੀ ਬਾਹਰ?
ਕਿਸੇ ਨੂੰ ਨਹੀਂ ਕੁੱਟਿਆ ਤੂੰ ਬਾਈ।
ਕਹਿੰਦਾ ਚਰਚੇ ਤੋਂ ਕਿਹਨੂੰ ਬੁਲਾਇਆ ਸੀ ਬਾਹਰ ਤੋਂ?
ਬਾਈ ਚਲੋ ਜੀ, ਚਲੋ ਜੀ, ਤੁਸੀਂ ਚੰਗਾ ਕੰਮ ਕੀਤਾ, ਮਾੜਾ ਨਹੀਂ ਕੀਤਾ।
ਚੱਲ ਬਾਬਾ, ਬਾਈ ਛੱਡ ਯਾਰ।
ਹਾਂ,
ਠੀਕ ਹੈ ਜੀ, ਤੁਸੀਂ ਜਿਹੜਾ ਤਮਾਕੂ ਲੈ ਕੇ ਆਉਂਦੇ ਨੇ ਉਹ ਰੋਕ ਰਹੇ ਹੋਗੇ, ਬਹੁਤ ਵਧੀਆ ਗੱਲ ਹੈ।
ਅਸੀਂ ਆ ਦੇਖੋ ਜੀ, ਆ ਦੇਖੋ, ਆ ਤਮਾਕੂ, ਤਮਾਕੂ ਆ, ਬੀੜੀਆਂ ਤਮਾਕੂ ਆ ਤੁਹਾਡੇ ਸਾਹਮਣੇ ਦੇਖੋ। ਇਹ ਉਰੇ
ਲਓ ਜੀ, ਆਹ ਤਮਾਕੂ ਬਾਬਾ ਜੀ ਨੇ ਇੱਕ ਗੱਲ ਦੇਖੋ, ਬਾਈ ਵਗ ਗਿਆ ਉਧਰ, ਤੇ ਆਹ ਦੇਖੋ ਢੇਰੀਆਂ ਲਾਈ ਖੜੇ ਨੇ ਤੇ ਇਹ ਤਮਾਕੂ ਵਾਲਿਆਂ ਨੂੰ ਰੋਕ ਰਹੇ ਨੇ ਬਾਬਾ ਜੀ।
ਆਹ ਮਨਾਣੇ ਪਿੰਡ ਦਾ, ਮਨਾਣੇ ਪਿੰਡ ਦਾ।
ਆਹ ਦੇਖੋ, ਸ਼ਰਮ ਨਹੀਂ ਆਉਂਦੀ ਲੋਕਾਂ ਨੂੰ, ਪੁੜੀਆਂ ਪਾਈ ਫਿਰਦੇ ਨੇ ਜੇਬ ਦੇ ਵਿੱਚ ਜਰਦੇ ਦੀਆਂ, ਬਹੁਤ ਮਾੜੀ ਗੱਲ ਆ ਇਹ। ਤੇ ਆਹ ਬਾਬਾ ਜੀ ਰੋਕ ਰਹੇ ਨੇ ਤੇ ਇਹਨਾਂ ਦੇ ਸ਼ਸਤਰ ਫੜ ਕੇ ਲੈ ਗਏ ਸਾਹਮਣੇ ਵਾਲੇ ਤੇ ਬਾਈ ਉਹ ਕੋਈ ਨਾ ਦੇ ਜਾਣਗੇ, ਦੇ ਜਾਣਗੇ ਜੀ।
ਮਲਾਣਾ ਮਲਾਣਾ ਲੰਗਰ ਵਾਲੇ।
ਤੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਸ਼ਸਤਰ ਤਾਂ ਦੇ ਜਾਣਗੇ ਤੁਹਾਡੇ। ਤੇ ਆਹ ਤੁਸੀਂ ਬਹੁਤ ਵਧੀਆ ਦੇਖੋ ਯਾਰ, ਹੁਣ ਇੰਨੇ ਬੰਦੇ ਖੜੇ ਆ, ਆਪਾਂ ਤਾਂ ਬਹੁਤ ਮਾੜੀ ਗੱਲ ਆ, ਮੈਂ ਤਾਂ ਦੇਖਿਆ ਨਹੀਂ।
ਇੱਕ ਬੇਨਤੀ ਹੋਰ ਆ, ਸਾਡੇ ਮਾਮਲੇ 'ਚ ਕੋਈ ਵੀ ਨਾ ਆਵੇ, ਅਸੀਂ ਉਹੀ ਪੰਜਾਬੀ ਨਾ ਕਰਾਂਗੇ, ਉਹੀ ਭਈਏ ਨਾ ਕਰਾਂਗੇ। ਕਿਸੇ ਨਾਲ ਬਦਸਲੂਕੀ ਨਹੀਂ ਕਰੀ ਜਾਊਗੀ, ਕਿਸੇ ਨਾਲ ਨਜਾਇਜ਼ ਨਹੀਂ ਕਰੀ ਜਾਊ। ਜਿਹੜਾ ਕੋਈ ਵੀ ਕਿਸੇ ਫਤਿਹਗੜ੍ਹ ਸਾਹਿਬ ਨਾਲ ਨਜਾਇਜ਼ ਕਰਦਾ, ਉਹਨਾਂ ਸਾਡੇ ਕੋਲ ਆ ਜਾਓ, ਅਸੀਂ ਉਹਨਾਂ ਇਨਸਾਫ ਅਸੀਂ ਕਰਾਂਗੇ। ਜੇ ਕਿਸੇ ਨਾਲ ਕੋਈ ਨਜਾਇਜ਼ ਕਰਦਾ, ਅਸੀਂ ਇਹ ਵਾਅਦਾ ਕਰਦੇ ਹਾਂ, ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕਿਸੇ ਨਾਲ ਧੱਕਾ ਨਹੀਂ ਹੋਊਗਾ।
ਪਰ ਆਹ ਬਹੁਤ ਮਾੜੀ ਗੱਲ ਆ ਜੀ।
ਪਰ ਨਸ਼ੇ ਵਾਲੇ ਨੂੰ ਅਸੀਂ ਬਖਸ਼ਣਾ ਨਹੀਂ, ਚਾਹੇ ਕੋਈ ਵੀ ਪੰਜਾਬੀ ਆ ਚਾਹੇ ਭਈਆ, ਅਸੀਂ ਨਹੀਂ ਕਿਸੇ ਨੂੰ ਬਖਸ਼ਣਾ ਹੈਗਾ, ਚਾਹੇ ਕੋਈ ਵੀ ਆ।
ਦੇਖੋ। ਕਿਹੜਾ ਚੈਨਲ ਆ ਵੀਰੇ?